ਕਰ ਲਓ ਜੀ ਤੁਸੀਂ ਨਿਸ਼ਾਨਦੇਹੀ ਮੈਡਮ ਜੀ, ਕੋਈ ਚੱਕਰ ਨਹੀਂ ਜੀ, ਸਟਾਰਟ।
ਕੋਈ ਗੱਲ ਨਹੀਂ, ਉਹ ਮਹਿਕਮੇ ਵਾਲੇ ਆਉਂਦੇ ਆ।
ਜੀ ਜੀ ਜੀ, ਕੋਈ ਗੱਲ ਨਹੀਂ ਜੀ, ਕਰੋ ਸਟਾਰਟ ਜੀ ਤੁਸੀਂ, ਕੋਈ ਗੱਲ ਨਹੀਂ ਜੀ, ਕਰਾ ਲਓ, ਕਰਾ ਲਓ ਨਿਸ਼ਾਨਦੇਹੀ, ਕੋਈ ਗੱਲ ਨਹੀਂ। ਠੀਕ। ਪਰ ਇੱਕ ਦਰਖਾਸਤ ਪਹਿਲਾਂ ਦੀ ਪੰਚਾਇਤ ਵੱਲੋਂ ਆਲਰੇਡੀ ਦਿੱਤੀ ਹੋਈ ਹੈ ਜੀ, ਉਹ ਨਹੀਂ ਹਜੇ ਤੱਕ ਕੀਤੀ ਗਈ, ਆਈ ਨਹੀਂ ਤੁਹਾਡੇ ਕੋਲੇ ਤਹਿਸੀਲਦਾਰ?
ਮੈਂ ਤੁਹਾਨੂੰ ਦੱਸਦਾ ਜੀ।
ਜੀ।
ਮੈਂ ਇਸ ਹਲਕੇ ਦਾ ਕਾਨੂੰਗੋ ਨਹੀਂ।
ਜੀ।
ਠੀਕ ਹੈ।
ਜੀ।
ਮੇਰੀ ਤਾਂ ਸਪੈਸ਼ਲ ਡਿਊਟੀ ਲਾਈ ਹੈ ਐਜ਼ ਅ ਕਮਿਸ਼ਨ ਮੁਕੱਰਰ ਕਰਕੇ। ਤੁਹਾਡੀ ਪਹਿਲਾਂ ਦਰਖਾਸਤ ਦਿੱਤੀ ਹੈ ਜਾਂ ਨਹੀਂ ਦਿੱਤੀ, ਉਹਦੇ ਬਾਰੇ ਮੈਨੂੰ ਨਹੀਂ ਪਤਾ।
ਆਲਰੇਡੀ ਡੀਡੀਪੀਓ ਸਾਹਿਬ ਕੋਲ ਕੇਸ ਚੱਲ ਰਿਹਾ, ਜਿੱਥੇ ਆਪਾਂ ਖੜੇ ਆ। ਮੈਡਮ, ਚੱਲ ਰਿਹਾ ਕੇਸ ਨਾ ਜੀ?
ਹਾਂਜੀ, ਹਾਂਜੀ।
ਮੈਡਮ ਕੰਨੀ ਕੈਮਰਾ ਘੁਮਾਓ, ਮੈਡਮ ਨੂੰ ਪੁੱਛੀਏ। ਮੈਡਮ, ਆਲਰੇਡੀ ਪਹਿਲਾਂ ਪੰਚਾਇਤ ਵੱਲੋਂ ਜਿਹੜਾ ਗਿਆ ਹੋਇਆ ਨਾ ਜੀ, ਵੀ ਆ ਦਾਣਾ ਮੰਡੀ ਵੱਡੀ ਕਰਵਾਉਣ ਵਾਸਤੇ ਪਿਛਲੀਆਂ ਪੰਚਾਇਤਾਂ ਵੱਲੋਂ ਜਿਹੜਾ ਪਾਇਆ ਹੋਇਆ ਮਤਾ।
ਹਾਂਜੀ, ਗਿਆ ਹੋਇਆ।
ਤੇ ਉਹਦੇ ਤੇ ਕਿਉਂ ਨਹੀਂ ਕਾਰਵਾਈ ਕੀਤੀ ਗਈ ਜੀ? ਇਹ ਜ਼ਰੂਰੀ ਆ, ਕਾਰਵਾਈ ਕਰਨੀ ਚਾਹੀਦੀ ਹੈ। ਤੁਸੀਂ ਕਰੋ ਜੀ, ਸ਼ੁਰੂ ਕਰੋ, ਤੁਸੀਂ ਨਿਸ਼ਾਨਦੇਹੀ ਕਰੋ, ਕੋਈ ਵੀ ਰੁਕਾਵਟ ਨਹੀਂ ਪਊਗੀ ਜੀ।
ਹਾਂਜੀ, ਹਾਂਜੀ।
ਜੀ ਜੀ ਮੈਡਮ ਜੀ, ਕੋਈ ਗੱਲ ਨਹੀਂ, ਕਰੋ ਜੀ।
ਕਿਉਂਕਿ ਮੈਨੂੰ ਤਾਂ ਇਸੇ ਇੱਕੋ ਕੇਸ ਲਈ ਕਮਿਸ਼ਨ ਮੁਕੱਰਰ ਕੀਤਾ ਹੈ।
ਜੀ।
ਹਾਂ।
ਜੀ। ਕੱਲੀ ਐਸੇ ਦੀ ਕਰਵਾਈ ਜਾ ਰਹੀ ਹੈ ਜੀ?
ਇਸੇ, ਕਿਉਂਕਿ ਮੈਂ ਇਸ ਹਲਕੇ ਦਾ ਕਾਨੂੰਗੋ ਨਹੀਂ, ਮੈਨੂੰ ਤਾਂ ਸਿਰਫ ਇੱਕ ਸਪੈਸ਼ਲ ਕੇਸ ਲਈ ਕਮਿਸ਼ਨ ਮੁਕੱਰਰ ਕੀਤਾ।
ਜੀ, ਜੀ, ਅਸੀਂ ਨਿਸ਼ਾਨਦੇਹੀ ਵੱਲੋਂ ਨਹੀਂ ਕਹਿ ਰਹੇ ਔਰ ਨਾ ਹੀ ਅਸੀਂ ਇਹ ਚੀਜ਼ ਕਹਿੰਦੇ ਆ, ਕਿਉਂਕਿ ਇਹ ਸਾਡੇ ਦਾ ਨਾਮ ਵੀ ਹੈ ਨਹੀਂ ਔਰ ਨਾ ਹੀ ਅਸੀਂ ਕਬਜ਼ਾ ਕੀਤਾ ਹੋਇਆ ਜੀ। ਆ ਸਾਡੇ ਬਜ਼ੁਰਗ ਬੈਠੇ ਆ, ਇਹਨਾਂ ਨੂੰ ਪੁੱਛ ਲਓ ਵੀ 100 ਸਾਲ ਮੇਰੇ ਦਾਦਾ ਪਹਿਲਾਂ ਜੀ ਗਏ ਆ, ਹੁਣ ਮੇਰੇ ਇਹ ਰਹਿ ਰਹੇ ਨੇ।
ਦੇਖੋ ਜੀ, ਅਸੀਂ
ਸਰਪੰਚ ਸਾਹਿਬ।
ਮੈਂ ਹੋ ਗਿਆ ਜੀ, ਮੈਂ ਵੀ
ਕਿਸੇ ਵੀ ਜ਼ਮੀਨ ਦੀ ਕੋਈ ਵੀ ਜਿੱਥੇ ਵੀ ਪਈ ਆ, ਸਾਰੀ ਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ, ਇਕੱਲੀ ਸਾਡੇ ਘਰ ਦੀ ਨਹੀਂ ਹੋਣੀ ਚਾਹੀਦੀ। ਨਹੀਂ ਤਾਂ ਅਸੀਂ ਨਹੀਂ ਹੋਣ ਦੇਵਾਂਗੇ। ਤੇ ਨਹੀਂ, ਜਿਹੜੀ ਜਿੱਥੇ ਵੀ ਜ਼ਮੀਨ ਪਈ ਆ ਦਾਣਾ ਮੰਡੀ ਦੇ ਵਿੱਚ ਹੈਗੀ ਹੈਗੀ, ਇਹਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈਗੀ ਸਾਰੀ ਦੀ।
ਦੇਖੋ ਬੀਬੀ ਜੀ, ਮੈਂ ਤਾਂ ਤੁਹਾਨੂੰ ਸਾਫ਼ ਹੀ ਦੱਸ ਦਿੰਦਾ ਜੀ, ਮੈਂ ਇਸ ਹਲਕੇ ਦਾ
ਅਸੀਂ ਆਲਰੇਡੀ ਨਾ
ਆਜੋ, ਆਜੋ, ਆਪਾਂ ਤੁਸੀਂ ਨਿਸ਼ਾਨਦੇਹੀ ਕਰਵਾ ਲਓ ਜੀ, ਕਰੋ ਜੀ। ਅਸੀਂ ਮਨਾ ਨਹੀਂ ਕਰਾਂਗੇ, ਤੁਸੀਂ ਆਜੋ ਜੀ, ਨਿਸ਼ਾਨਦੇਹੀ ਤੋਂ ਮਨਾ ਕੋਈ ਨਹੀਂ ਕਰੂਗਾ।
ਮਨਾ ਨਹੀਂ ਕਰਾਂਗੇ। ਜਿੱਥੇ ਵੀ ਸਾਡੇ ਪਿੰਡ ਦੇ ਵਿੱਚ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ। ਪਹਿਲਾਂ ਅਸੀਂ ਬਹੁਤ ਜ਼ਿਆਦਾ ਰੌਲਾ ਪਾਇਆ, ਜਦੋਂ ਸਰਪੰਚ ਬਣਿਆ ਗਾ, ਉਦੋਂ ਵੀ ਅਸੀਂ ਕਿਹਾ ਸੀਗਾ ਵੀ ਨਿਸ਼ਾਨਦੇਹੀ ਜਿੱਥੇ ਜਿੱਥੇ ਵੀ ਜ਼ਮੀਨ ਪਈ ਹੈ ਸਰਕਾਰੀ, ਤੇ ਅਸੀਂ ਕਿਹਾ ਸੀ ਬਕਾਇਦਾ ਵੀ ਪ੍ਰਸ਼ਾਸਨ ਨੂੰ ਲਿਆ ਕੇ ਅਸੀਂ ਨਿਸ਼ਾਨਦੇਹੀ ਇਹਦੀ ਕਰਾਉਂਦੇ ਸੀ, ਨਿਸ਼ਾਨਦੇਹੀ ਇਹਨਾਂ ਨੇ ਹੋਣ ਨਹੀਂ ਦਿੱਤੀ। ਪਟਵਾਰੀ ਵੀ ਆਇਆ ਸੀ, ਕਾਨੂੰਗੋ ਵੀ ਆਇਆ ਸੀ ਉਦੋਂ ਵੀ, ਤੇ ਇਸ ਕਰਕੇ ਇਹਨਾਂ ਨੇ ਹੋਣ ਨਹੀਂ ਦਿੱਤੀ। ਤੇ ਹੁਣ ਵੀ ਅਸੀਂ ਕਹਿੰਦੇ ਸੀ ਪ੍ਰਸ਼ਾਸਨ ਨੂੰ ਲਿਆ ਕੇ ਵੀ ਇਹਦੀ ਸਾਰੀ ਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ। ਤੇ ਹੁਣ ਅਸੀਂ ਆਪਦੇ ਘਰ ਤੋਂ ਵੀ ਮਨਾ ਨਹੀਂ ਕਰਦੇ, ਨਾ ਹੀ ਉਹ ਅਸੀਂ ਜਗ੍ਹਾ ਰੋਕੀ ਵੀ ਸਾਡੇ ਦਾਦੇ ਪੜਦਾਦਿਆਂ ਦੀ ਜਗ੍ਹਾ ਗੀ, ਤੇ ਜਿੱਥੇ ਜਿੱਥੇ ਜਗ੍ਹਾ ਪਈ ਹੈ ਸਰਕਾਰੀ, ਉਹਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ।
ਦੇਖੋ ਜੀ, ਉਹ ਤੁਸੀਂ ਆਪਦੀ ਦਰਖਾਸਤ ਅਲੱਗ ਦੇ ਕੇ
ਦਿੱਤੀ ਹੋਈ ਹੈ ਸਰ।
ਸਰ, ਦਿੱਤੀ ਹੋਈ ਹੈ।
ਉਹਦੀ ਸੁਣਵਾਈ ਕੋਈ ਨਹੀਂ ਹੋਈ। ਬਿਲਕੁਲ ਧੱਕਾ ਹੋ ਰਿਹਾ ਹੈਗਾ। ਪਹਿਲਾਂ ਤਾਂ ਇਹਨਾਂ ਨੇ ਖਾਲੀ ਦਾ ਮੁੱਦਾ ਬਣਾਇਆ ਤੇ ਉਦੋਂ ਬਾਅਦ ਇਹਨਾਂ ਨੇ ਮੈਂਬਰਾਂ ਨੂੰ ਪ੍ਰਭਾਵਿਤ ਕੀਤਾ। ਉਹ ਤੀਜੇ ਨੰਬਰ ਤੇ ਇਹਨਾਂ ਨੇ ਪ੍ਰਬੰਧਕ ਲਾ ਕੇ ਸੜਕ ਤੇ ਵੇਖੋ ਕੀ ਹਾਲ ਕੀਤਾ ਗਾ, ਕੋਈ ਵੀ ਘਟਨਾ ਵਾਪਰ ਸਕਦੀ ਆ। ਤੇ ਹੁਣ ਚੌਥਾ ਨੰਬਰ ਇਹਨਾਂ ਨੇ ਨਿਸ਼ਾਨਦੇਹੀ ਨੂੰ ਲੈ ਕੇ ਕੀਤਾ ਗਾ।
ਦੇਖੋ ਜੀ, ਮੇਰੇ ਕੋਲੇ ਤਾਂ ਕੱਲੇ 428 ਨੰਬਰ ਲਈ ਕਮਿਸ਼ਨ ਮੁਕੱਰਰ ਕੀਤਾ, ਮੈਂ ਤਾਂ ਕਰ ਸਕਦਾ ਕੱਲੀ ਹੋਵੇ।
ਹੋਰ ਮੈਂ ਨਹੀਂ ਕਰ ਸਕਦਾ।
ਕੋਈ ਨਹੀਂ ਜੀ, ਕਰੋ ਤੁਸੀਂ ਨਿਸ਼ਾਨਦੇਹੀ ਕਰੋ ਜੀ। ਨਿਸ਼ਾਨਦੇਹੀ ਕਰਨ ਦਿਓ ਸਰਪੰਚ ਸਾਹਿਬ, ਨਿਸ਼ਾਨਦੇਹੀ ਕਰੋ ਤੁਸੀਂ।
ਨਿਸ਼ਾਨਦੇਹੀ ਕਰਨ ਕਿਹੜੇ ਕਾਨੂੰਨ ਤੇ ਵੀ ਸਾਡੇ ਘਰ ਦੀ ਜਗ੍ਹਾ ਇਕੱਲੇ ਦੀ ਕਿਵੇਂ ਆ ਗਈ?
ਕਰੋ ਜੀ।
ਕਿਸ ਤਰ੍ਹਾਂ ਹੋਊਗੀ ਸਰ, ਤੁਸੀਂ ਵੀ?
ਨਹੀਂ, ਕਿੰਨੀ ਜਗ੍ਹਾ ਦੀ ਤੁਸੀਂ ਕਰ ਰਹੇ ਹੋ ਨਿਸ਼ਾਨਦੇਹੀ ਜੀ?
428 ਨੰਬਰ ਹੈ ਜੀ ਸਾਡੇ ਕੋਲੇ।
ਕਿੰਨੀ ਜਗ੍ਹਾ ਉਹ ਟੋਟਲ?
ਕਿੰਨਾ ਰਕਬਾ ਹੈ ਆਪਣਾ, ਨੈਂਸੀ ਵੇਖੀ?
ਕਿੰਨਾ ਰਕਬਾ ਹੈਗਾ ਤੁਸੀਂ ਉਹ ਦੱਸ ਦਿਓ, ਨਿਸ਼ਾਨਦੇਹੀ ਕਰੋ ਜੀ। ਨਿਸ਼ਾਨਦੇਹੀ ਵਾਸਤੇ ਅਸੀਂ ਤੁਹਾਨੂੰ ਮਨਾ ਨਹੀਂ ਕਰ ਰਹੇ।
ਘਰ ਦੀ ਕਰ ਨਹੀਂ ਰਿਹਾ ਜੀ।
ਬਿਲਕੁਲ ਇਕੱਲੇ ਘਰ ਦੀ ਨਹੀਂ ਜੀ, ਜਿੱਥੇ ਵੀ ਪਈ ਆ, ਉਹ ਸਾਰੀ ਜਗ੍ਹਾ ਦੀ ਹੋਣੀ ਚਾਹੀਦੀ ਹੈ। ਅਸੀਂ ਕਰਵਾਉਣ ਨੂੰ ਬਿਲਕੁਲ ਤਿਆਰ ਹਾਂ।
ਮੈਂ ਹੋਰ ਕੋਈ ਨਹੀਂ, ਮੇਰੇ ਕੋਲੇ ਤਾਂ ਜੋ ਦਰਖਾਸਤ ਮੈਨੂੰ, ਮੈਂ ਤਾਂ ਉਹੀ ਕਰ ਸਕਦਾ।
ਨਹੀਂ, ਤੁਸੀਂ ਕਰੋ ਜੀ। ਜੀ।
ਆਲਰੇਡੀ ਜਿਹੜੇ ਨੇ ਸਾਡੇ ਤੇ ਦਰਖਾਸਤ ਦਿੱਤੀ ਹੈ ਨਾ, ਉਹਦੇ ਕੋਲੇ 2.5 ਕਿੱਲੇ ਪਈ ਆ ਇਸ ਟਾਈਮ।
ਐਗਰੀ ਹੋਵੋਗੇ ਤਾਂ ਕਰ ਦਿਆਂਗੇ।
ਉਹਦਾ ਨਾਮ ਵੀ ਅਸੀਂ ਭੇਜ ਕੇ ਫਿਰ ਦਰਖਾਸਤ ਦਿੱਤੀ ਸੀ ਵੀ ਨਿਸ਼ਾਨਦੇਹੀ ਸਾਰੀ ਦੀ ਹੋਣੀ ਚਾਹੀਦੀ ਹੈ।
ਪਹਿਲੀ ਗੱਲ ਤਾਂ ਸਾਡੀ ਮੰਡੀ ਦੀ ਕਰੋ ਸਾਹਿਬ ਨਾਲ ਪਹਿਲਾਂ ਤੇ ਜਿਹੜੇ ਆਸੇ ਪਾਸੇ
ਕੱਲਾ ਸਰਪੰਚ ਦਾ ਘਰ ਹੀ। ਤੇ ਇਸ ਮੰਡੀ ਨੂੰ ਲੈ ਕੇ ਅਸੀਂ ਦਾਣਾ ਮੰਡੀ ਵੱਡੀ ਪਰਾਉਂਦੀ ਕਰਕੇ ਨਿਸ਼ਾਨਦੇਹੀ ਕਰਵਾਉਣ ਵਾਸਤੇ ਬਹੁਤ
ਮੰਡੀ ਦਾ ਜਗ੍ਹਾ ਰੁਕੀ ਪਈ ਆ ਪਾਸੇ।
ਆ ਮੰਡੀ ਦੇ ਵਿੱਚ ਨਾਲ ਨਾਲ ਚਾਰ ਚਾਰ
ਜ਼ਿਆਦਾ ਅਸੀਂ ਰੌਲਾ ਵੀ ਪਾਇਆ।
ਕਿੰਨੇ ਟਾਈਮ ਤੋਂ ਰਹਿ ਰਹੇ ਹੋ ਬਾਪੂ ਜੀ ਤੁਸੀਂ ਇੱਥੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਕਨਾਲਾਂ ਰੋਕੀ ਬੈਠੇ ਆ।
ਅਸੀਂ
ਇਹ ਤੁਹਾਡਾ ਪੁਰਾਣਾ ਜੱਦੀ ਪੁਸ਼ਤੀ ਘਰ ਹੈਗਾ ਕਿੰਨੇ?
ਮੇਰੇ ਪਿਓ ਨੇ 1100 ਤੋਂ ਲਈ ਸੀ ਇਹ, ਮੇਰੀ ਗੱਲ ਸੁਣ ਲੈ, ਪੰਚਾਇਤ ਵਾਲਿਆਂ ਤੋਂ ਹੈ, ਤੇ 20 ਮਰਲੇ ਥਾਂ ਲਏ ਅਸੀਂ ਹੈ।
ਜੀ। ਜੀ। ਹੂੰ।
ਉਹ ਧਰਮਸ਼ਾਲਾ ਪਾਈ ਇਹਨਾਂ ਨੇ ਅੱਡੇ ਤੇ, ਪੰਚਾਇਤ ਵਾਲਿਆਂ ਨੇ ਲੈ ਕੇ ਪੈਸੇ ਸਾਥੋਂ। ਉਦੋਂ ਬਾਅਦ ਮੇਰਾ ਪਿਓ ਮਰ ਗਿਆ, ਅਸੀਂ ਆ ਗਏ, ਤੀਜੀ ਪੀੜ੍ਹੀ ਚੱਲ ਪਈ ਇੱਥੇ ਇਸੇ ਥਾਂ 'ਚ ਹੀ।
ਹੂੰ। ਹੂੰ।
ਅਸੀਂ ਪੈਸਿਆਂ ਨੂੰ ਲਈ ਵੀ ਇਹ।
ਹਾਂ, ਫਿਰ ਇਹ ਤਾਂ ਬਜ਼ੁਰਗ ਆ ਵੱਡੇ ਆ।
ਇਹ ਤਾਂ ਬਿਲਕੁਲ ਧੱਕਾ ਤੇ ਸ਼ਰੇਆਮ ਇਕੱਲੇ ਇੱਕ ਗਰੀਬ ਸਰਪੰਚ ਬਣ ਗਿਆ ਤੇ ਚਾਰ ਵਾਰਦਾਤਾਂ ਕਰਤੀਆਂ ਉਹਦੇ ਤੇ। ਕੀ ਗੱਲ, ਘਰ-ਬਾਰ ਉਹੀ ਜਿਹੜਾ ਘਰ-ਬਾਰ ਭੰਨਵਾਇਆ ਗਿਆ ਤੇ ਡੀਵੀਆਰ ਹਾਲੇ ਤੱਕ ਨਹੀਂ ਦਿੱਤਾ ਗਿਆ ਵੀ ਕਿਹਨਾਂ ਨੇ ਘਰ-ਬਾਰ ਭੰਨਿਆ, ਉਸੇ ਘਰ ਨੂੰ ਲੈ ਕੇ ਅੱਜ ਨਿਸ਼ਾਨਦੇਹੀ ਵੀ ਹੋਣ ਲੱਗ ਗਈ। ਇਹਦਾ ਮਤਲਬ ਹੁਣ ਫਿਰ ਸਰਪੰਚ
ਕੱਲੇ ਕੱਲੇ ਸਰਪੰਚ ਦੇ ਪਰ ਘਰ ਦੀ ਤਾਂ ਨਹੀਂ ਸੀ ਫਿਰ ਹੋਣੀ ਚਾਹੀਦੀ, ਸਾਰੇ ਦੀ ਹੋਣੀ ਚਾਹੀਦੀ, ਸਾਰਾ ਪਿੰਡ ਦੀ ਹੋਣੀ
ਇਹਨੇ ਕਿਹਾ ਵੀ ਕੱਲਾ ਸਰਪੰਚ ਦੇ ਘਰ ਸਾਹਮਣੇ
ਅਸੀਂ ਨਾ ਹੱਥ ਜੋੜ ਕੇ ਬਹੁਤ ਜ਼ਿਆਦਾ ਬੇਨਤੀਆਂ ਕਰਦੇ ਵੀ ਸਰਕਾਰ ਨੂੰ ਵੀ ਨਾਲ ਖੜਨਾ ਚਾਹੀਦਾ।
ਜੀ। ਦੇਖੋ, ਆਹ ਵੀ ਇੰਨੀ ਜਗ੍ਹਾ ਦੀ ਤਾਂ ਹੋ ਸਕਦੀ ਹੈ ਨਾ
ਬਹੁਤ ਜ਼ਿਆਦਾ ਚੰਦ ਭਾਂ ਦੇ ਵਿੱਚ ਸਰਕਾਰੀ ਜ਼ਮੀਨ ਪਈ ਆ।
ਬੀਬੀ ਦੇਖੋ, ਸਾਨੂੰ ਸਰਪੰਚ ਸਾਹਿਬ ਦੇ ਘਰ ਦਾ ਨਹੀਂ ਪਤਾ, ਨਾ ਅਸੀਂ ਇਦੋਂ ਪਹਿਲਾਂ ਆਏ ਹਾਂ।
ਜੀ।
ਸਾਡੇ ਕੋਲੇ ਤਾਂ ਸਰਕਾਰ ਵੱਲੋਂ ਦਰਖਾਸਤ ਆਈ ਹੈ।
ਸਰ, ਸਾਨੂੰ ਤਾਂ ਪਤਾ ਨਾ ਸਰਪੰਚ ਸਾਹਿਬ ਦੇ ਘਰ ਦੀ ਹੋ ਰਹੀ ਹੈ ਨਾ।
ਦੇਖੋ, ਮੈਂ ਤਾਂ ਪਹਿਲੀ ਵਾਰੀ ਚੰਦ ਭਾਨ ਚ ਆਇਆ, ਮੈਨੂੰ ਨਹੀਂ ਪਤਾ ਇਹ ਤੋਂ ਪਹਿਲਾਂ।
ਸਾਨੂੰ ਪਤਾ ਨਾ, ਸਾਨੂੰ ਪਤਾ ਹੈਗਾ, ਤੁਹਾਨੂੰ ਤਾਂ ਨਹੀਂ ਪਤਾ, ਅਸੀਂ ਮੰਨਦੇ ਹਾਂ, ਸਾਨੂੰ ਪਤਾ।
ਪਹਿਲੀ ਗੱਲ ਤਾਂ ਜੀ ਸਰਪੰਚ ਦੇ
ਚਲੋ ਕਰ ਲਓ ਸਾਰਾ ਉੱਥੋਂ ਲੱਗ ਸੜਕ ਤੋਂ
ਹਾਂਜੀ, ਕਰੋ ਤੁਸੀਂ ਨਿਸ਼ਾਨਦੇਹੀ ਕਰੋ ਜੀ।
ਜੀ, ਜਿੰਨੀ ਜਗ੍ਹਾ ਨਾ ਸਾਰੀ
ਲੱਗੋ ਕਰੋ।
ਕਿੱਥੋਂ ਜੀ, ਕਿੱਥੋਂ
ਨਿਸ਼ਾਨਦੇਹੀ ਹੋਣੀ
ਕਿੱਥੋਂ, ਜਿੱਥੋਂ ਤੱਕ ਤੁਹਾਨੂੰ ਲੱਗਦੀ, ਕਿੱਥੋਂ ਤੁਹਾਨੂੰ ਜਗ੍ਹਾ ਆਈ ਹੈ, ਕਿੱਥੋਂ ਦੀ ਲੋਕੇਸ਼ਨ ਹੈ, ਕਿੰਨੀ ਜਗ੍ਹਾ ਦੀ ਹੈਗੀ ਹੈ, ਤੁਸੀਂ ਸਾਨੂੰ ਇਹ ਦੱਸੋ ਵੀ ਕਿੰਨੀ ਜਗ੍ਹਾ ਦੀ ਨਿਸ਼ਾਨਦੇਹੀ ਕਰ ਰਹੇ ਹੋ ਤੁਸੀਂ
ਕਿੰਨੀ ਜਗ੍ਹਾ ਦੱਸਿਓ ਤੁਹਾਨੂੰ।
ਹੈ?
ਜਾਂ
2 ਕਨਾਲ 15 ਮਰਲੇ ਆ 428 ਨੰਬਰ 'ਚ।
ਕਰੋ ਜੀ, ਤੁਸੀਂ ਕਰੋ ਜੀ, ਕਰੋ ਜੀ।
ਕੁਲਵੰਤ, ਹਾਜ਼ਰੀ ਸ਼ੀਟ ਤਿਆਰ ਕਰ।
ਤਾਂ ਇਹ ਪ੍ਰਸ਼ਾਸਨ ਪਹੁੰਚਿਆ ਹੋਇਆ ਜਿਹੜਾ, ਦੇਖੋ ਕਿ ਪਹਿਲਾਂ ਇਹ MLA ਅਮੋਲਕ ਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਪ੍ਰਸ਼ਾਸਨ ਹੈ ਜਿਹੜਾ ਉਹ ਪਹੁੰਚਿਆ ਇੱਥੇ, ਪਟਵਾਰੀ ਪਹੁੰਚੇ ਨੇ, ਇਹ ਜਿਹੜੇ ਮੁਲਾਜ਼ਮ ਨੇ ਉਹ ਪਹੁੰਚੇ ਨੇ ਕਿ ਨਿਸ਼ਾਨਦੇਹੀ ਕਰਨ ਵਾਸਤੇ। ਇੱਕ ਗਰੀਬ ਸਰਪੰਚ ਬਣਿਆ, ਉਸ ਦੇ ਘਰ ਦੀ ਨਿਸ਼ਾਨਦੇਹੀ ਕਰਨ ਵਾਸਤੇ, ਪਰ ਇਹਨਾਂ ਨੂੰ ਅੱਜ ਨਾ ਤਾਂ ਸਰਪੰਚ ਵੱਲੋਂ ਰੋਕਿਆ ਗਿਆ। ਸਰਪੰਚ ਵੱਲੋਂ ਇਹ ਕਿਹਾ ਜਾ ਰਿਹਾ ਕਿ ਸਾਰੇ ਪਿੰਡ ਦੀ ਜਿੱਥੇ ਜਿੱਥੇ ਸ਼ਾਮਲਾਟ ਪਈ ਆ ਜਾਂ ਵਾਹੀਯੋਗ ਜ਼ਮੀਨ ਪਈ ਆ ਪੰਚਾਇਤੀ ਵੀ, ਉਸ ਦੀ ਨਿਸ਼ਾਨਦੇਹੀ ਕਰਵਾਈ ਜਾਵੇ, ਵੀ ਅਸੀਂ ਜੇਕਰ ਸਾਡੇ ਚ ਆਉਂਦੀ ਆ ਤਾਂ ਅਸੀਂ ਛੱਡਣ ਨੂੰ ਬਿਲਕੁਲ ਤਿਆਰ ਆ। ਪਹਿਲਾਂ ਇਸੇ ਹੀ ਸਰਪੰਚ ਤੇ ਨਿਹੱਥਿਆਂ ਤੇ ਗੋਲੀਆਂ ਚਲਵਾਈਆਂ ਗਈਆਂ, ਡਾਂਗਾਂ ਮਰਵਾਈਆਂ ਗਈਆਂ ਇਸੇ MLA ਅਮੋਲਕ ਤੋਂ, ਤੇ MLA ਅਮੋਲਕ ਦੀ ਸ਼ਹਿ ਤੇ ਇਹ ਸਾਰਾ ਕੁਝ ਹੋ ਰਿਹਾ। ਤੇ ਤੁਹਾਨੂੰ ਪ੍ਰਸ਼ਾਸਨ ਦੀਆਂ ਤਸਵੀਰਾਂ ਦਿਖਾ ਦਿੰਨੇ ਆ, ਅਸੀਂ ਸਾਹਮਣੇ ਨਜ਼ਰ ਕਰਵਾ ਦਿੰਨੇ ਆ। ਇਹ ਪ੍ਰਸ਼ਾਸਨ ਖੜਾ ਹੈਗਾ, ਮੌਕੇ ਮੌਕੇ ਤੇ ਵਾਰਦਾਤਾਂ ਕਰਦੇ ਨੇ, ਪਹਿਲਾਂ ਗੋਲੀਆਂ ਚਲਵਾਉਂਦੇ ਨੇ, ਫਿਰ ਪ੍ਰਬੰਧਕ ਲਵਾਉਂਦੇ ਨੇ, ਤਾਂ ਜਿਹੜੇ ਪੰਚ ਆ ਉਹਨਾਂ ਨੂੰ ਵੀ ਇਹ ਇਹਨਾਂ ਵੱਲੋਂ ਆ ਜਿਹੜਾ ਪ੍ਰਭਾਵਿਤ ਕਰਕੇ ਆਪਣੇ ਵੱਲ ਕੀਤਾ ਗਿਆ। ਤਾਂ ਇਹ ਜਿਹੜਾ ਪ੍ਰਸ਼ਾਸਨ ਹੈ ਇਸ ਟਾਈਮ, ਅਸੀਂ ਪ੍ਰਸ਼ਾਸਨ ਨੂੰ ਵੀ ਇਸ ਵਕਤ ਕਹਿ ਰਹੇ ਹਾਂ ਕਿ ਤੁਸੀਂ ਆਪਣੀ ਕਾਰਵਾਈ ਕਰੋ, ਨਿਸ਼ਾਨਦੇਹੀ ਕਰੋ, ਅਸੀਂ ਤੁਹਾਨੂੰ ਨਹੀਂ ਰੋਕਾਂਗੇ। ਨਿਸ਼ਾਨਦੇਹੀ ਹੋਣੀ ਚਾਹੀਦੀ ਆ, ਪਰ ਹੋਣੀ ਜਾਇਜ਼ ਚਾਹੀਦੀ ਆ ਕਿ ਬਿਲਕੁਲ ਜਿੱਥੇ ਜਿੱਥੇ ਪੰਚਾਇਤੀ ਜਗ੍ਹਾ ਪਈ ਆ, ਜਿੱਥੇ ਜਿੱਥੇ ਸ਼ਾਮਲਾਟ ਪਈ ਆ, ਉੱਥੇ ਉੱਥੇ ਨਿਸ਼ਾਨਦੇਹੀ ਹੋਣੀ ਚਾਹੀਦੀ ਆ, ਕਿਉਂਕਿ ਆਲਰੇਡੀ DDPO ਵੱਲੋਂ ਜਿਹੜਾ ਕੇਸ ਚੱਲ ਰਿਹਾ ਹੈਗਾ DDPO ਕੋਲੇ, ਪਰ ਇਹਨਾਂ ਵੱਲੋਂ ਕੋਈ ਟਸ ਤੋਂ ਮਸ਼ ਨਹੀਂ ਕੀਤੀ ਜਾ ਰਹੀ। ਲੰਬੇ ਸਮੇਂ ਤੋਂ ਜਿਹੜੇ ਇੱਕ ਕਹਿ ਦਈਏ ਕਿ ਸ਼ਰਾਰਤੀ ਅਨਸਰ ਵੱਲੋਂ ਜਿਹੜੀ ਇਹ ਦਰਖਾਸਤ ਦਿੱਤੀ ਗਈ ਆ ਜਾਂ ਇਹ ਦਰਖਾਸਤ ਦਵਾਈ ਗਈ MLA ਅਮੋਲਕ ਤੋਂ ਸਿਆਸੀ ਸ਼ਹਿ ਤੇ, ਉਸ ਕੋਲ ਇੱਕ ਜਿਹੜਾ ਪੰਚਾਇਤੀ ਜ਼ਮੀਨ ਦੱਬੀ ਹੋਈ ਆ, ਜਿੱਥੇ ਬਿਲਕੁਲ ਖੜੇ ਹੋਏ ਆ, ਜਿੱਥੇ ਕਿ ਪਿਛਲੀਆਂ ਪੰਚਾਇਤਾਂ ਦਾ ਜਿਹੜਾ ਮਤਾ ਪਾਇਆ ਹੋਇਆ, ਤਾਂ ਉਸ ਦੀਆਂ ਅਸੀਂ ਕਾਪੀਆਂ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।